ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ SURINDER DHILWAN ਤੇ ਤੁਸੀਂ ਜੁੜ ਚੁੱਕੇ ਹੋ ਢਿੱਲਵਾਂ ਟੈਲੀਵਿਜ਼ਨ ਦੇ ਨਾਲ। ਸੌਰੀ, ਮੈਂ ਢਿੱਲਵਾਂ ਟੈਲੀਵਿਜ਼ਨ ਮੇਰੇ ਜ਼ੁਬਾਨ ਤੇ ਚੜਿਆ ਹੋਇਆ। ਸੋ ਅੱਜ ਦੀ ਇਹ ਵੀਡੀਓ ਤੁਸੀਂ ਦੇਖ ਰਹੇ ਹੋ ਸੁਰਿੰਦਰ ਢਿੱਲਵਾਂ ਚੈਨਲ ਤੇ। ਸੋ ਇਸੇ ਤਰ੍ਹਾਂ ਤੁਸੀਂ ਹਰ ਰੋਜ਼ ਸਵੇਰੇ ਜਾਣਿਆ ਕਰੋਗੇ ਮੰਡੀ ਦੇ ਭਾਅ, ਮੰਡੀ ਦੇ ਭਾਅ, ਸਬਜ਼ੀ ਮੰਡੀ ਦੇ ਭਾਅ। ਸੋ ਇਸ ਚੈਨਲ ਤੇ ਤੁਹਾਨੂੰ ਵੀਡੀਓ ਮਿਲਿਆ ਕਰਨਗੀਆਂ ਸਬਜ਼ੀ ਮੰਡੀ ਦੇ ਕੀ ਕੀ ਭਾਅ ਨੇ। ਸੋ ਅੱਜ ਅਸੀਂ ਖੜੇ ਹਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ, ਜਿੱਥੇ ਤੁਸੀਂ ਜਾਣੋਗੇ ਸਬਜ਼ੀਆਂ ਦੇ ਵੱਖ-ਵੱਖ ਸਬਜ਼ੀਆਂ ਦੇ ਭਾਅ। ਸੋ ਆਓ ਦਿਖਾਉਂਦੇ ਹਾਂ ਤੁਹਾਨੂੰ ਲਾਈਵ ਤਸਵੀਰਾਂ। ਸੋ ਆਹ ਤੁਸੀਂ ਦੇਖ ਰਹੇ ਹੋ ਸਬਜ਼ੀ ਮੰਡੀ, ਸੋ ਜਿੱਥੇ ਰੌਣਕ ਹੀ ਰੌਣਕਾਂ ਚਾਰ ਚੁਫੇਰੇ। ਆ ਤੁਸੀਂ ਦੇਖ ਰਹੇ ਹੋ ਸਬਜ਼ੀਆਂ, ਫਲ ਫਰੂਟ। ਜਾਣਾਂਗੇ ਬਾਈ ਜੀ ਤੋਂ। ਬਾਈ ਜੀ, ਅਮਰੂਦ ਨੇ ਕੀ ਭਾਅ ਹੈ ਜੀ ਅੱਜ ਦਾ?
ਸੌ ਦਾ ਸਵਾ ਕਿਲੋ ਜੀ।
ਸੌ ਦਾ ਸਵਾ ਕਿਲੋ।
ਹਾਂਜੀ।
ਠੀਕ ਹੈ ਜੀ। ਸੋ ਇਧਰਲੇ ਪਾਸੇ ਮੂਲੀਆਂ ਮੂਲੀਆਂ, ਪਿਆਜ਼, ਮੇਥੇ, ਗਾਜਰ। ਆ ਸੋਢੀ ਬਾਈ ਜੀ ਬੈਠੇ ਨੇ ਪਿੰਡ ਢਿੱਲਵਾਂ ਕਲਾਂ ਤੋਂ। ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਆ।
ਬਾਈ ਜੀ, ਕੀ ਕੀ ਭਾਅ ਸਬਜ਼ੀਆਂ ਦੇ?
ਗਾਜਰਾਂ ਜੀ, ਗਾਜਰਾਂ ਪੈਂਤੀ ਤੋਂ ਚਾਲੀ ਰੁਪਏ ਕਿਲੋ ਜੀ।
ਹਾਂਜੀ, ਗਾਜਰਾਂ ਦਾ ਕੀ ਭਾਅ? ਹਾਂਜੀ।
ਗੋਭੀ ਹੈਗੀ ਆ ਵੀਹ ਤੋਂ ਪੱਚੀ ਰੁਪਏ ਕਿਲੋ।
ਹਾਂਜੀ।
ਮਟਰ ਸੱਤਰ ਰੁਪਏ ਕਿਲੋ।
ਜੀ।
ਖੀਰਾ ਚਾਲੀ ਰੁਪਏ ਕਿਲੋ।
ਜੀ।
ਟਿੰਡੋ ਸੱਠ ਰੁਪਏ ਕਿਲੋ, ਟਮਾਟਰ ਸੱਠ ਰੁਪਏ ਕਿਲੋ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸੋ ਬਾਈ ਜੀ, ਪੂਰਾ ਨਾਂ ਦੱਸ ਦਿਓ ਆਪਣਾ।
ਮੇਰਾ ਨਾਮ ਗੁਰਦੀਪ ਸਿੰਘ ਸੋਢੀ, ਪਿੰਡ ਢਿੱਲਵਾਂ ਕਲਾਂ।
ਠੀਕ ਹੈ ਜੀ। ਸੋ ਅੱਗੇ ਵਧਾਂਗੇ ਜੀ, ਅੱਗੇ ਵੀ ਕਾਫੀ ਵੀਰ ਨੇ। ਸੋ
ਆਓ ਜੀ ਮਹਾਰਾਜ।
ਕੀ ਹਾਲ ਆ ਜੀ?
ਠੀਕ ਹੈ ਜੀ, ਵਧੀਆ ਜੀ।
ਹੋਰ ਠੀਕ ਹੋ?
ਹਾਂਜੀ।
ਚਲੋ ਬਾਈ ਜੀ ਬੀਜੀ ਨੇ, ਵਾਪਸੀ ਤੇ ਗੱਲਬਾਤ ਕਰਾਂਗੇ ਇਹਨਾਂ ਨਾਲ, ਕਸਟਮਰ ਨੇ ਇਹਨਾਂ ਕੋਲ। ਸੋ ਅਸੀਂ ਇਸ ਟਾਈਮ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੀ ਆ ਜੀ ਦੁਕਾਨ?
ਹਾਂਜੀ। ਉਹ
ਅੱਛਾ, ਪਿਆਜ਼ ਦਾ ਕੀ ਰੇਟ ਹੈ ਜੀ?
ਪਿਆਜ਼ ਵੀਰੇ ਵੀਹ ਰੁਪਏ ਕਿੱਲੋ ਹੈ ਜੀ।
ਅੱਛਾ ਜੀ।
ਹਾਂਜੀ, ਸੌ ਦੇ ਪੰਜ ਕਿੱਲੋ ਹੈ ਜੀ।
ਸੌ ਦਾ ਪੰਜ ਕਿਲੋ।
ਹਾਂਜੀ ਹਾਂਜੀ। ਮੌਸੰਮੀ ਚਾਲੀ ਰੁਪਏ ਕਿੱਲੋ ਹੈ ਜੀ।
ਚਾਲੀ ਰੁਪਏ। ਹਾਂਜੀ। ਇਹ ਸੇਬ?
ਹਾਂਜੀ। ਸੇਬ ਪੰਜਾਹ ਰੁਪਏ ਕਿੱਲੋ ਹੈ, ਸੌ ਦੇ ਦੋ ਕਿੱਲੋ ਹੈ ਜੀ।
ਜੀ। ਤੇ ਕੇਲਾ ਕੀ ਭਾਅ ਜੀ?
ਕੇਲੇ ਚਾਰ ਕਿੱਲੋ ਹੈ ਜੀ, ਸੌ ਦੇ ਪੱਚੀ ਰੁਪਏ ਕਿੱਲੋ ਜੀ।
ਠੀਕ ਹੈ ਜੀ। ਓਕੇ ਜੀ। ਤੁਸੀਂ ਦੇਖ ਸਕਦੇ ਹੋ ਇੱਧਰ ਗੰਢਿਆਂ ਦੀ ਰੇਹੜੀ ਲੱਗੀ ਹੋਈ ਆ ਤੇ ਇੱਧਰ ਫਰੂਟ ਦੀ ਰੇਹੜੀ ਲੱਗੀ ਹੋਈ ਆ। ਇੱਧਰ ਪਹੁੰਚਾਂਗੇ ਆਪਾਂ ਬਾਈ ਜੀ ਕੋਲ। ਸਤਿ ਸ਼੍ਰੀ ਅਕਾਲ ਜੀ। ਕੀ ਭਾਅ ਜੀ ਮਿਰਚ ਦਾ?
ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿਲੋ। ਤੇ ਟਮਾਟਰ ਦਾ ਕੀ ਭਾਅ ਜੀ?
ਸੱਠ ਰੁਪਏ ਕਿਲੋ।
ਸੱਠ ਰੁਪਏ ਕਿਲੋ। ਸੋ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚੋਂ। ਬਾਈ ਜੀ, ਲਸਣ ਦਾ ਕੀ ਭਾਅ?
ਅਸਲ ਬਾਈ ਜੀ ਸੌ ਦਾ ਕਿਲੋ ਜੀ।
ਸੌ ਦਾ ਕਿਲੋ ਜੀ। ਠੀਕ ਹੈ ਜੀ। ਸੋ ਪਿਆਜ਼ ਦਾ ਰੇਟ ਤੁਸੀਂ ਪਹਿਲਾਂ ਹੀ ਜਾਣ ਚੁੱਕੇ ਹੋ। ਸੋ ਇਧਰਲੇ ਪਾਸੇ ਚੱਲਦੇ ਹਾਂ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਸੋ ਕੀ ਭਾਅ ਜੀ ਸਾਗ ਦਾ, ਕੀ ਭਾਅ ਤੇ ਪਾਲਕ ਦਾ ਕੀ ਭਾਅ ਜੀ?
ਦਸ ਰੁਪਏ ਗੁੱਟੀ ਸਾਗ ਹੈ ਜੀ, ਦਸ ਰੁਪਏ ਪਾਲਕ ਹੈ ਜੀ।
ਠੀਕ ਹੈ ਜੀ। ਹੋਰ ਕੀ ਕੀ ਸਬਜ਼ੀ ਆਪਣੇ ਕੋਲ?
ਬੰਦ ਗੋਭੀ ਤੀਹ ਰੁਪਏ ਕਿਲੋ ਜੀ, ਚੈਨਾ ਖੀਰਾ ਪੈਂਤੀ ਰੁਪਏ ਕਿਲੋ ਹੈ, ਮਟਰ ਸੱਠ ਰੁਪਏ ਕਿਲੋ ਹੈ ਜੀ, ਸ਼ਲਗਮ ਵੀਹ ਰੁਪਏ ਕਿਲੋ ਹੈ ਜੀ, ਮੂਲੀ ਦਸ ਰੁਪਏ ਹੈ ਜੀ, ਭੜਥਾ ਵੀਹ ਰੁਪਏ ਜੀ,
ਹੂੰ ਹੂੰ ਜੀ ਜੀ ਸ਼ੁਕਰੀਆ ਜੀ।
ਗਾਜਰਾਂ ਵੀਹ ਰੁਪਏ ਜੀ।
ਜੀ ਸ਼ੁਕਰੀਆ। ਸੋ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ, ਚੈਨਲ ਸੁਰਿੰਦਰ ਢਿਲਵਾਂ ਤੋਂ। ਸੋ ਜਲਦੀ ਜਲਦੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਜਾਓ ਤੇ ਅੱਗੇ ਦੀ ਅੱਗੇ ਸ਼ੇਅਰ ਕਰਦੇ ਜਾਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲੋ।
ਪਾਲ ਆ, ਦੱਸੇਗਾ ਵੀ ਅੰਕਲ ਵੀ ਇੱਧਰ ਹੀ ਆ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਆਲੂ ਦਾ ਕੀ ਭਾਅ ਜੀ?
ਆਲੂ ਤਾਂ ਮੰਦਾ ਹੀ ਹੈ, ਵੀਹ ਰੁਪਏ ਕਿਲੋ ਆ।
ਜੀ।
ਕਿੰਨੇ ਖਾਣਾ ਦੱਸ?
ਸੋ ਅੱਗੇ ਚੱਲਦੇ ਹਾਂ। ਇਧਰਲੇ ਪਾਸੇ ਫਰੂਟ ਵਾਲਾ ਬਾਈ ਲੱਗਿਆ ਹੋਇਆ, ਫਰੂਟ ਦੀ ਰੇਹੜੀ। ਸਤਿ ਸ਼੍ਰੀ ਅਕਾਲ ਬਾਈ, ਕੀ ਭਾਅ ਜੀ ਫਰੂਟ ਦਾ?
ਕੇਲੇ ਤੀਹ ਰੁਪਏ, ਸੇਬ ਡੇਢ ਕਿਲੋ ਸੌ ਦੇ, ਕੀਵੀ ਸੌ ਰੁਪਏ।
ਜੀ ਜੀ। ਸੋ ਅੱਗੇ ਚੱਲਦੇ ਹਾਂ। ਕੋਟਕਪੂਰਾ ਦੀ ਸਬਜ਼ੀ ਮੰਡੀ ਤੁਸੀਂ ਦੇਖ ਰਹੇ ਹੋ, ਵੱਖ-ਵੱਖ ਸਬਜ਼ੀਆਂ ਇਧਰਲੇ ਪਾਸੇ ਤੁਹਾਨੂੰ ਰੌਣਕਾਂ ਦਿਖਾ ਰਹੇ ਹਾਂ। ਕੀ ਹਾਲ ਆ ਬਾਈ, ਹੋਰ ਠੀਕ ਹੋ?
ਵਧੀਆ ਜੀ, ਤੁਸੀਂ ਸੁਣਾਓ? ਹਾਂਜੀ, ਵਧੀਆ ਜੀ।
ਅੱਛਾ, ਤੇ ਕੀ ਭਾਅ ਜੀ ਮੰਦੀ?
ਗੰਢੇ ਸੌ ਦੇ ਪੰਜ ਕਿਲੋ, ਇਹ ਨਵੇਂ ਪਿਆਜ਼ ਵੀ ਸੌ ਦੇ ਪੰਜ ਕਿਲੋ ਹੈ।
ਹਾਂਜੀ
ਆਲੂ ਤੀਹ ਰੁਪਏ ਕਿਲੋ ਜੀ, ਨਵਾਂ ਆਲੂ, ਫਰੈਸ਼ ਆਲੂ ਜੀ, ਹੁਸ਼ਿਆਰਪੁਰ ਦਾ ਜੀ।
ਜੀ ਜੀ।
ਐਲ ਆਰ ਆਲੂ ਤੇ ਡਾਇਮੰਡ ਆਲੂ ਇਹ ਸੌ ਹੈ ਜੀ, ਇਹ ਨਵੇਂ ਆਲੂ ਤੀਹ ਰੁਪਏ ਕਿਲੋ ਹੈ ਜੀ।
ਤੀਹ ਰੁਪਏ ਕਿਲੋ ਆ ਵਾਲਾ ਜੀ।
ਹਾਂਜੀ ਹਾਂਜੀ, ਤੀਹ ਰੁਪਏ ਕਿਲੋ, ਵੀਹ ਰੁਪਏ ਕਿਲੋ ਜੀ।
ਆਹ ਗੰਢਾ ਵੀਹ ਰੁਪਏ ਕਿਲੋ।
ਹਾਂਜੀ।
ਤੇ ਆ ਤੁਸੀਂ ਦੇਖ ਸਕਦੇ ਹੋ। ਠੀਕ ਆ ਬਾਈ, ਸ਼ੁਕਰੀਆ। ਨਾਮ ਦੱਸ ਦਿਓ ਜੀ ਆਪਣਾ।
ਰਮਨ ਕੁਮਾਰ ਸੋਨੀ ਸਰ।
ਓਕੇ ਜੀ। ਸੋ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ, ਵੱਖ-ਵੱਖ ਸਬਜ਼ੀਆਂ ਤੁਸੀਂ ਦੇਖ ਸਕਦੇ ਹੋ। ਇਧਰਲੇ ਪਾਸੇ ਟੋਕਰੀਆਂ 'ਚ ਪਈਆਂ ਹੋਈਆਂ ਨੇ ਤੇ ਵੱਖ-ਵੱਖ ਭਾਅ ਇਹਨਾਂ ਦੇ ਆਪਾਂ ਜਾਣਾਂਗੇ। ਸਤਿ ਸ਼੍ਰੀ ਅਕਾਲ ਜੀ, ਕੀ ਭਾਅ ਜੀ ਸਬਜ਼ੀ ਦਾ ਅੱਜ?
ਸਤਿ ਸ੍ਰੀ ਅਕਾਲ ਜੀ। ਸਬਜ਼ੀ ਅੱਡ ਅੱਡ ਭਾਅ ਜੀ।
ਕੀ ਕੀ ਭਾਅ ਜੀ ਦੱਸੋਗੇ, ਮਾੜਾ ਚਾਨਣਾ ਪਾਓਗੇ?
ਗਾਜਰਾਂ ਤੀਹ ਰੁਪਏ ਕਿਲੋ ਹੈ ਜੀ।
ਹਾਂਜੀ
ਸ਼ਲਗਮ ਵੀਹ ਰੁਪਏ ਕਿਲੋ ਸ਼ਲਗਮ।
ਜੀ
ਸ਼ਿਮਲਾ ਸੌ ਰੁਪਏ ਕਿਲੋ ਜੀ।
ਜੀ,
ਔਲੇ ਚਾਲੀ ਰੁਪਏ ਕਿਲੋ ਜੀ।
ਸ਼ੁਕਰੀਆ ਜੀ। ਸੋ ਇਧਰਲੇ ਪਾਸੇ ਚਾਹ ਵਾਲੇ ਵੀਰ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਲਾਈਵ ਚੱਲ ਰਿਹਾ ਜੀ ਸੁਰਿੰਦਰ ਢਿਲਵਾਂ ਚੈਨਲ ਤੇ, ਤੇ ਸਬਜ਼ੀ ਦਾ ਭਾਅ ਜਾਣਨ ਲਈ ਅਸੀਂ ਪਹੁੰਚੇ ਤੁਹਾਡੇ ਕੋਲ।
ਜੀ ਸਰ। ਗਾਜਰ ਤੀਹ ਰੁਪਏ ਕਿਲੋ ਹੈ ਜੀ, ਤੇ ਖੀਰਾ ਚਾਈਨਾ ਖੀਰਾ ਪੈਂਤੀ ਰੁਪਏ ਕਿਲੋ, ਅਦਰਕ ਹੈਗਾ ਨੱਬੇ ਰੁਪਏ ਕਿਲੋ ਤੇ ਲਸਣ ਵੀ ਨੱਬੇ ਰੁਪਏ ਕਿਲੋ ਜੀ।
ਜੀ ਜੀ। ਸ਼ੁਭ ਨਾਮ ਕੀ ਜੀ ਆਪਣਾ?
ਬੱਬੂ ਹੈ ਜੀ।
ਜੀ ਸ਼ੁਕਰੀਆ ਜੀ।
ਓਕੇ ਜੀ।
ਸੋ ਇਹ ਬਾਈ ਜੀ ਦੀ ਦੁਕਾਨ ਆ, ਤੁਸੀਂ ਦੇਖ ਸਕਦੇ ਹੋ।
ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਰੌਣਕਾਂ ਲੱਗੀਆਂ ਹੋਈਆਂ ਨੇ। ਲਾਈਵ ਤਸਵੀਰਾਂ SURINDER DHILWAN ਚੈਨਲ ਤੋਂ ਤੁਸੀਂ ਦੇਖ ਰਹੇ ਹੋ। ਬਾਈ ਜੀ ਤੋਂ ਜਾਣਾਂਗੇ ਮਟਰ ਦਾ ਕੀ ਭਾਅ ਹੈ। ਤੁਸੀਂ ਦੇਖ ਰਹੇ ਹੋ ਇੱਧਰ ਮਟਰ, ਗਾਜਰਾਂ। ਸਰਦੀ ਦਾ ਮੌਸਮ ਸ਼ੁਰੂ ਆ, ਨਵੰਬਰ ਚੱਲ ਰਿਹਾ ਤੇ ਗਾਜਰ ਮਟਰ ਦੀ ਸਬਜ਼ੀ ਆ ਜਿਹੜੀ ਉਹ ਸ਼ੁਰੂ ਹੋ ਗਈ ਆ। ਸੋ ਜਾਣਾਂਗੇ ਬਾਈ ਜੀ ਤੋਂ ਭਾਅ। ਬਾਈ ਜੀ ਹਜੇ ਬਿਜੀ ਨੇ ਕਸਟਮਰ 'ਚ, ਬਾਅਦ ਵਿੱਚ ਗੱਲਬਾਤ ਕਰਾਂਗੇ ਬਾਈ ਜੀ ਦੇ ਨਾਲ।
ਕੀ ਨਾਂ ਤੇ ਚੈਨਲ ਆ ਤੇਰਾ ਬਈ?
SURINDER DHILWAN ਬਾਈ।
ਮੰਡੀ ਗਾਜਰਾਂ ਤੇ ਗਾਜਰਾਂ।
ਬਾਈ ਜੀ ਮਟਰ ਦਾ ਕੀ ਭਾਅ?
ਮਟਰ ਸੱਤਰ ਰੁਪਏ,
ਸੱਤਰ ਰੁਪਏ। ਤੇ ਗਾਜਰ
ਗਾਜਰਾਂ ਪੰਜਾਹ ਰੁਪਏ।
ਪੰਜਾਹ ਰੁਪਏ ਗਾਜਰ ਤੇ ਮਟਰ ਦਾ ਭਾਅ ਸੱਤਰ ਰੁਪਏ।
ਕੀ ਰੇਟ ਗਾਜਰਾਂ?
ਹਰੇ ਗੰਡੇ ਮੂਲੀਆਂ ਫੈਕਣੀ, ਹਰੇ ਗੰਡੇ। ਆਓ ਜੀ,
ਕੀ ਹਾਲ ਆ ਜੀ?
ਮੈਂ ਕਿਹਾ ਇਹਨੂੰ ਥੱਲੇ ਰੱਖ ਲਈਏ ਭਰਾਵਾ।
ਉਹ ਤੇਰੇ ਵੈਂਗਣ ਜਿਹਾ ਵੇਖ ਕੇ ਆਇਆ।
ਕਿਹੜੇ? ਨਹੀਂ ਨਹੀਂ, ਉਹ ਵੈਗਣੀ ਨਹੀਂ, ਗਲਤ ਕੰਮ ਕਰਦਾ।
ਤੇਰੇ ਵੈਂਗਣ ਵੇਖ ਕੇ ਆਇਆ।
ਹਰੇ ਗੰਡੇ, ਮੂਲੀਆਂ, ਵੈਗਣੀ।
ਇਧਰਲੇ ਪਾਸੇ ਬੱਚਾ ਇੱਕ ਦੁਕਾਨ ਤੇ ਬੈਠਾ ਹੋਇਆ, ਸੋ ਇਹਨਾਂ ਤੋਂ ਵੀ ਆਪਾਂ ਸਬਜ਼ੀ ਦੇ ਭਾਅ ਜਾਣਾਂਗੇ।
ਇਹ ਜੀ ਇੱਕ ਮਿੰਟ ਜੀ, ਇਹ ਜੀ ਪੜ੍ਹਦਾ ਨਹੀਂ ਗਿਆ ਗੱਲਾਂ, ਇਹ ਬਸਤਾ ਛੱਡ ਕੇ ਬਸਤਾ ਆ ਜਾਂਦਾ ਜੀ, ਇੱਥੇ ਆ ਜਾਂਦਾ ਸਿੱਧਾ।
ਕੀ ਹਾਲ ਆ ਬੱਚੇ? ਹਾਂਜੀ
ਇਹਦੇ ਮਾਂ ਪਿਓ ਨੂੰ ਕਹਿਣਾ ਜੀ ਪੜ੍ਹਨਾ ਪਹਿਲਾਂ, ਪੜ੍ਹਾਈ ਜ਼ਰੂਰੀ ਹੈ, ਕੰਮ ਤਾਂ ਸਾਰੀ ਉਮਰ ਹੋਣਾ।
ਠੀਕ ਹੈ, ਲਾਈਵ ਚੱਲ ਰਿਹਾ ਜੀ।
ਹਾਂ, ਪੜ੍ਹਾਈ ਸਾਰੀ ਉਮਰ ਹੋਣੀ ਹੈ, ਬੱਚਾ ਪੜ੍ਹਦਾ ਨਹੀਂ ਜੀ।
ਹਾਂਜੀ ਜੀ
ਠੀਕ ਹੈ, ਪਰਦੇਸੀ ਦਾ ਮੁੰਡਾ ਜੀ ਇਹ, ਇਹ ਪੜ੍ਹਦਾ ਨਹੀਂ ਗਿਆ, ਇਹਦੀ ਮੰਮੀ ਡੈਡੀ ਨੂੰ ਸ਼ਿਕਾਇਤ ਲਾਉਣੀ ਹੈ।
ਠੀਕ ਹੈ ਜੀ, ਠੀਕ ਹੈ ਜੀ,
ਇਹ ਦੋ ਵਾਰੀ ਇਹਨੂੰ ਛੱਡ ਕੇ ਬਸਤਾ ਛੱਡ ਕੇ ਇੱਥੇ ਆ ਗਿਆ।
ਠੀਕ ਹੈ, ਠੀਕ ਹੈ, ਬਿਲਕੁਲ ਬਿਲਕੁਲ ਜੀ, ਪੜ੍ਹਨਾ ਬਹੁਤ ਲਾਜ਼ਮੀ ਆ ਬੱਚੇ।
ਪੜ੍ਹਨਾ ਜ਼ਰੂਰੀ ਹੈ, ਕੰਮ ਸਾਰੀ ਉਮਰ ਹੀ ਹੋਣੇ ਆ। ਠੀਕ ਹੈ, ਆ ਹੁਣ ਤੇਰੀ ਮੰਮੀ ਕੋਲੇ ਜਾਣੀ ਵੀਡੀਓ ਹੁਣ ਵੇਖ ਲਈ।
ਬੱਚੇ ਕੀ ਨਾਂ ਹੈ?
ਆ ਮੰਮੀ ਕੋਲੇ ਬਣਾ ਲਈ।
ਹਰਸ਼।
ਹਰਸ਼। ਕਿਹੜੀ ਕਲਾਸ 'ਚ ਪੜ੍ਹਦਾ?
ਅੱਠਵੀਂ।
ਅੱਠਵੀਂ ਕਲਾਸ 'ਚ ਪੜ੍ਹਦਾ ਬੱਚਾ।
ਜਾਂਦਾ ਨਹੀਂ ਸਕੂਲ ਇਹ,
ਸੋ ਕਿ ਜਾਏਗਾ ਇਸ ਤੋਂ ਬਾਅਦ ਸਕੂਲ ਜਾਏਗਾ?
ਜਾਊਂਗਾ।
ਠੀਕ ਹੈ।
ਇਸ ਤੋਂ ਬਾਅਦ ਜਾਣਾ ਨਹੀਂ।
ਉਹ ਅੰਕਲ ਜੀ ਮਜ਼ਾਕ ਕਰ ਰਹੇ ਸੀ, ਬੱਚਾ ਕਹਿੰਦਾ ਮੈਂ ਸਕੂਲ ਜਾਊਂਗਾ। ਸੋ ਬੱਚੇ ਇੱਕ ਵਾਰ ਭਾਅ ਦੱਸ ਦੇ ਸਬਜ਼ੀਆਂ ਦੇ।
ਜੀ, ਆਂਵਲੇ ਤੀਹ ਰੁਪਏ ਕਿੱਲੋ ਆ, ਗਾਜ ਗਾਜਰ ਚਾਲੀ ਆ, ਮਟਰ ਅੱਸੀ ਆ, ਗੋਭੀ ਵੀਹ ਆ ਤੇ ਉਹ ਮੂਲੀ ਵੀ ਦਸ ਆ। ਇਹ ਤੀਹ ਰੁਪਏ ਪਾਈ ਆ, ਅੱਧਾ ਕਿਲੋ ਪੰਜਾਹ ਦਾ ਅਦਰਕ ਤੇ ਟਮਾਟਰ ਸੱਠ ਰੁਪਏ ਕਿਲੋ ਆ, ਮਿਰਚ ਅੱਸੀ ਰੁਪਏ ਕਿਲੋ ਆ।
ਸੋ ਬੱਚੇ ਨੇ ਅਲੱਗ-ਅਲੱਗ ਸਬਜ਼ੀਆਂ ਦੇ ਭਾਅ ਦੱਸੇ ਆ। ਮਟਰ ਦਾ ਭਾਅ ਹੈ ਤੁਸੀਂ ਜਾਣਿਆ ਬੱਚੇ ਤੋਂ, ਔਲਿਆਂ ਦਾ ਭਾਅ ਵੀ ਤੁਸੀਂ ਜਾਣਿਆ, ਹਰੀ ਮਿਰਚ ਦਾ ਭਾਅ, ਗਾਜਰਾਂ ਸਬਜ਼ੀ ਪਈ ਆ ਇੱਧਰ, ਗੋਭੀ ਪਈ ਆ, ਮੂਲੀ ਆ, ਅਦਰਕ ਆ, ਟਮਾਟਰ ਆ। ਸੋ ਅੱਗੇ ਵਧਾਂਗੇ, ਇੱਧਰ ਗਰੋਵਰ ਟੀ ਸਟਾਲ ਤੇ ਵੀ ਅਸੀਂ ਪਹੁੰਚ ਚੁੱਕੇ ਹਾਂ, ਜਿੱਥੇ ਚਾਹ ਪੀ ਰਹੇ ਨੇ ਵੱਖ-ਵੱਖ ਤਰ੍ਹਾਂ ਦੇ ਲੋਕ ਜਿਹੜੇ ਅਲੱਗ-ਅਲੱਗ ਥਾਵਾਂ ਤੋਂ। ਸੋ ਅੱਗੇ ਚੱਲਾਂਗੇ। ਇਹਨਾਂ ਮੰਡੀ ਦੀਆਂ ਰੌਣਕਾਂ, ਕੋਟਕਪੂਰਾ ਦੀ ਮੰਡੀ, ਸਬਜ਼ੀ ਮੰਡੀ ਦੇ ਵਿੱਚ ਅਸੀਂ ਪਹੁੰਚੇ ਹੋਏ ਹਾਂ। ਲਾਈਵ ਤਸਵੀਰਾਂ SURINDER DHILWAN ਚੈਨਲ ਤੋਂ ਤੁਸੀਂ ਲਗਾਤਾਰ ਦੇਖ ਰਹੇ ਹੋ। ਸੋ ਅੱਗੇ ਵਧਦੇ ਹਾਂ ਜੀ।
ਵੈਸੇ ਤਾਂ ਤਕਰੀਬਨ ਸਬਜ਼ੀ ਦੇ ਭਾਅ ਅਸੀਂ ਜਾਣ ਚੁੱਕੇ। ਇੱਧਰ ਬਾਈ ਜੀ ਤੋਂ ਮਿਰਚ ਦਾ ਭਾਅ ਜਾਣਾਂਗੇ। ਮੋਟੀ ਮਿਰਚ ਆ ਜਿਹਦੇ ਪਕੌੜੇ ਵੀ ਆਮ ਤੌਰ ਤੇ ਬਣਦੇ ਹੁੰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਠੀਕ ਆ ਬਾਈ, ਵਧੀਆ ਜੀ।
ਸੁਰਿੰਦਰ ਢਿਲਵਾਂ ਚੈਨਲ ਤੇ ਲਾਈਵ ਤਸਵੀਰਾਂ ਦੇਖ ਰਹੇ ਹੋ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ। ਬਾਈ ਜੀ, ਮਿਰਚ ਦਾ ਕੀ ਭਾਅ ਹੈ? ਸੱਠ ਰੁਪਏ ਕਿਲੋ। ਤੇ ਟਮਾਟਰ?
ਸੱਠ ਰੁਪਏ ਕਿਲੋ।
ਮਿਰਚ
ਇਹ ਸੌ ਰੁਪਏ ਕਿਲੋ।
ਸੌ ਰੁਪਏ ਤੇ ਅਦਰਕ?
ਅਦਰਕ ਵੀ ਸੌ ਰੁਪਏ ਕਿਲੋ।
ਅਦਰਕ ਵੀ ਸੌ ਰੁਪਏ ਕਿਲੋ। ਠੀਕ ਹੈ ਬਾਈ ਜੀ, ਸ਼ੁਕਰੀਆ। ਇਧਰਲੇ ਪਾਸੇ ਨਿੰਬੂ। ਬਾਈ ਜੀ ਕੀ ਹਾਲ ਹੈ ਜੀ? ਨਾਮ ਦੱਸਿਓ ਜੀ ਪਹਿਲਾਂ।
ਸੰਤੋਸ਼ ਕੁਮਾਰ ਜੀ।
ਹਾਂਜੀ, ਸੰਤੋਸ਼ ਕੁਮਾਰ ਜੀ, ਨਿੰਬੂ ਦਾ ਕੀ ਭਾਅ?
ਸੰਤੋਸ਼ ਕੁਮਾਰ। ਨਿੰਬੂ ਚਾਲੀ ਰੁਪਏ ਕਿਲੋ।
ਚਾਲੀ ਰੁਪਏ।
ਹਾਂਜੀ।
ਤੇ ਹੋਰ ਅਲੱਗ-ਅਲੱਗ ਸਬਜ਼ੀਆਂ ਤੁਹਾਡੇ ਕੋਲ?
ਮੇਰੇ ਕੋਲ ਅਦਰਕ ਹੈ, ਟਮਾਟਰ ਹੈ, ਲਸਣ ਹੈ ਜੀ।
ਜੀ।
ਅਦਰਕ ਸੌ ਰੁਪਏ ਕਿਲੋ ਹੈ, ਟਮਾਟਰ ਸੱਠ ਰੁਪਏ ਕਿਲੋ ਹੈ, ਲਸਣ ਅੱਸੀ ਰੁਪਏ ਕਿਲੋ।
ਜੀ, ਸ਼ੁਕਰੀਆ ਜੀ। ਸੋ ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਤੇ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਦੇ ਜਾਓ। ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਤੁਸੀਂ ਦੇਖ ਰਹੇ ਹੋ। ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹੈਗੇ ਆ।
ਇਹ ਨਇਆ ਆਲੂ ਆ ਗਿਆ, ਨਇਆ ਆਲੂ
ਨਇਆ ਆਲੂ ਦਾ ਕੀ ਭਾਅ ਬਾਈ?
ਤੀਹ ਰੁਪਏ।
ਤੀਹ ਰੁਪਏ ਕਿਲੋ।
ਹਾਂਜੀ,
ਠੀਕ ਹੈ ਜੀ। ਤੇ ਆਓ ਪੁਰਾਣੇ ਆਲੂ ਦਾ ਕੀ ਭਾਅ?
ਵੀਹ ਰੁਪਏ।
ਵੀਹ ਰੁਪਏ। ਠੀਕ ਆ ਬਾਈ। ਤੇ ਉਹ ਗੰਢੇ ਦਾ ਕੀ ਭਾਅ? ਨਵਾਂ ਗੰਢਾ ਉਹ
ਵੀਹ ਰੁਪਏ, ਵੀਹ ਰੁਪਏ।
ਵੀਹ ਰੁਪਏ। ਤੇ ਪੁਰਾਣਾ ਗੰਢਾ?
ਇੱਕ ਹੀ ਰੇਟ ਹੈ ਭਾਈ।
ਸੇਮ ਰੇਟ ਆ। ਠੀਕ ਹੈ ਜੀ, ਸ਼ੁਕਰੀਆ ਜੀ।
ਮੇਥੀ ਨਾ ਪਾਓ ਜੀ,
ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਪਹੁੰਚੇ ਆ। ਸਾਗ ਸ਼ੁਰੂ ਹੋ ਗਿਆ, ਸਰਦੀਆਂ ਦੀ ਰੁੱਤ ਆ ਜਿਹੜੀ ਉਹ ਸ਼ੁਰੂ ਹੋ ਗਈ ਆ। ਉਹ ਬਾਈ ਜੀ, ਸਾਗ ਦਾ ਕੀ ਭਾਅ?
ਵੀਹ ਰੁਪਏ ਗੁੱਟੀ ਆ ਭਰਾ, ਵੀਹ ਰੁਪਏ ਗੁੱਟੀ ਸਿਰਫ।
ਵੀਹ ਰੁਪਏ ਗੁੱਟੀ। ਤੇ ਪਾਲਕ? ਠੀਕ ਹੈ ਜੀ, ਸ਼ੁਕਰੀਆ ਜੀ।
Thank you ਜੀ।
ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ ਸੁਰਿੰਦਰ ਢਿਲਵਾਂ ਚੈਨਲ ਤੇ। ਇੱਧਰ ਫਲਾਂ ਵਾਲੇ ਬਾਈਆਂ ਕੋਲ ਪਹੁੰਚੇ ਆ, ਜਾਣਾਂਗੇ ਫਲਾਂ ਦੇ ਕੀ ਕੀ ਭਾਅ ਹੈ, ਫਰੂਟ ਦੇ ਕੀ ਕੀ ਭਾਅ। ਕੀ ਹਾਲ ਆ ਬਾਈ ਜੀ? ਕੀ ਨਾਮ ਆ ਜੀ ਆਪਣਾ?
ਅੰਕੁਸ਼ ਹੈ ਭਾਈ।
ਹਾਂਜੀ, ਅੰਕੁਸ਼ ਜੀ, ਕੀ ਕੀ ਭਾਅ ਜੀ?
ਅੰਕੁਸ਼।
ਸੇਬ ਦਾ ਕੀ ਭਾਅ ਜੀ?
ਛੇ ਸੌ ਰੁਪਏ ਭਾਊ।
ਓਕੇ ਜੀ। ਤੇ ਅਮਰੂਦ?
ਸੌ ਦੇ ਡੇਢ ਕਿਲੋ ਜੀ।
ਸੌ ਦਾ ਡੇਢ ਕਿਲੋ। ਪਪੀਤਾ?
ਚਾਲੀ ਰੁਪਏ ਕਿਲੋ ਭਾਈ।
ਚਾਲੀ ਰੁਪਏ। ਤੇ ਕੇਲਾ ਬਾਈ?
ਕੇਲਾ ਸੌ ਦੇ ਚਾਰ ਕਿਲੋ ਹੈ ਜੀ।
ਸੌ ਦਾ ਚਾਰ ਕਿਲੋ।
ਹਾਂ, ਟ੍ਰਾਇੰਗਲ ਸੱਠ ਰੁਪਏ ਦਾ ਪੀਸ ਹੈ।
ਸੱਠ ਰੁਪਏ ਦਾ?
ਹਾਂ, ਇੱਕ ਕੀਵੀ ਸੌ ਰੁਪਏ ਦੀ ਡੱਬੀ ਹੈ।
ਓਕੇ ਜੀ, ਓਕੇ।
ਹਾਂ, ਇਹ ਖਜੂਰ ਪੰਜਾਹ ਰੁਪਏ ਦੀ ਹੈ।
ਠੀਕ ਹੈ ਜੀ।
ਹਾਂ, ਬਹੁਤ ਵਧੀਆ ਖਜੂਰ ਭਾਈ।
ਸ਼ੁਕਰੀਆ ਜੀ ਬਾਈ ਜੀ। ਸੋ ਅਲੱਗ-ਅਲੱਗ ਫਲਾਂ ਦੇ ਤੁਸੀਂ ਭਾਅ ਜਾਣੇ। ਸੋ ਬੇਨਤੀ ਹੈ ਕਿ ਸੁਰਿੰਦਰ ਢਿਲਵਾਂ ਚੈਨਲ ਤੇ ਤੁਸੀਂ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਰੂਰ ਜਾਇਓ ਜੇ। ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਜਰੂਰ ਕਰਦੇ ਜਾਇਓ ਤਾਂ ਕਿ ਸਾਡੀ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ ਔਰ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਵੀਡੀਓ ਨੂੰ ਸ਼ੇਅਰ ਆ ਜਿਹੜਾ ਉਹ ਜ਼ਰੂਰ ਕਰ ਦਿਓ ਜੀ। ਸੋ ਅੱਗੇ ਚੱਲਦੇ ਹਾਂ। ਕੋਟਕਪੂਰੇ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ ਸਵੇਰੇ ਸਵੇਰੇ ਤੁਸੀਂ ਦੇਖ ਰਹੇ ਹੋ। ਸਮਾਂ ਤੁਹਾਨੂੰ ਦੱਸ ਦਈਏ ਕਿੰਨਾ ਹੋਇਆ। ਸੋ ਰੋਜ਼ਾਨਾ ਹੀ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਭਾਅ ਜਾਣਨ ਦੇ ਲਈ ਲਾਈਵ ਤਸਵੀਰਾਂ ਦੇਖ ਸਕਦੇ ਹੋ ਤੇ ਇਸੇ ਟਾਈਮ ਅਸੀਂ ਹਰ ਰੋਜ਼ ਹਾਜ਼ਰ ਹੋਇਆ ਕਰਾਂਗੇ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ। ਸੋ ਅੱਗੇ ਵਧਦੇ ਹਾਂ ਜੀ। ਨਵਾਂ ਆਲੂ ਆ ਚੁੱਕਿਆ, ਪਿੱਛੋਂ ਅਸੀਂ ਵੈਸੇ ਭਾਅ ਜਾਣ ਕੇ ਆਏ ਹਾਂ, ਦੁਬਾਰਾ ਫਿਰ ਬਾਈ ਜੀ ਤੋਂ ਪੁੱਛਾਂਗੇ। ਬਾਈ ਜੀ ਕੀ ਹਾਲ ਹੈ ਜੀ?
ਠੀਕ ਹੈ ਜੀ, ਵਧੀਆ ਜੀ।
ਨਵੇਂ ਆਲੂ ਦਾ ਕੀ ਭਾਅ ਜੀ?
ਨਵਾਂ ਜੀ ਤੀਹ ਕੁ ਰੁਪਈਏ ਚੱਲੀ ਜਾਂਦਾ ਜੀ।
ਤੀਹ ਰੁਪਏ।
ਹਾਂਜੀ।
ਸ਼ੁਕਰੀਆ ਜੀ। ਸੋ ਇਧਰਲੇ ਪਾਸੇ ਅਨਾਰ ਦਾ ਭਾਅ ਵੀ ਅਸੀਂ ਜਾਣਾਂਗੇ ਬਾਈ ਜੀ ਤੋਂ। ਕੀ ਹਾਲ ਆ ਬਾਈ ਜੀ? ਸ਼ੁਭ ਨਾਮ ਕੀ ਹੈ ਜੀ?
ਸੁਧਾਂਸ਼ੂ।
ਸੁਧਾਂਸ਼ੂ ਜੀ, ਅਨਾਰ ਦਾ ਕੀ ਭਾਅ ਜੀ?
ਅਨਾਰ ਢਾਈ ਸੌ ਰੁਪਏ ਕਿਲੋ ਜੀ।
ਢਾਈ ਸੌ ਰੁਪਏ ਕਿਲੋ। ਤੇ ਹੋਰ ਕੀ ਕੀ ਫਰੂਟ ਆ ਤੁਹਾਡੇ ਕੋਲ?
ਕੇਲੇ, ਪਪੀਤਾ ਹੈ, ਰਾਣੀ ਫਲ ਹੈ ਖਜੂਰਾਂ ਹੈ, ਸੇਬ ਹੈ।
ਹਾਂਜੀ ਜੀ, ਤੇ ਭਾਅ ਦੱਸ ਦਿਓ ਜੀ ਅਲੱਗ-ਅਲੱਗ ਇਹਨਾਂ ਦੇ।
ਕੇਲੇ ਤਿੰਨ ਕਿਲੋ ਸੌ ਦੇ ਚਲੇ ਜਾਂਦੇ ਆ, ਤਿੰਨ ਕਿਲੋ ਚਾਰ ਕਿਲੋ ਚਲੇ ਜਾਂਦੇ।
ਜੀ
ਜਿਹੜਾ ਵਧੀਆ ਕੇਲਾ ਤਿੰਨ ਕਿਲੋ ਮਿਲ ਜਾਂਦਾ, ਬਾਕੀ ਜਿਹੜਾ ਹਲਕਾ ਢਾਈ ਕਿਲੋ ਤਿੰਨ ਕਿਲੋ ਹੀ ਮਿਲ ਜਾਂਦਾ।
ਜੀ ਜੀ।
ਪਪੀਤਾ ਚਾਲੀ ਰੁਪਏ ਕਿਲੋ ਹੈ, ਰਾਣੀ ਅੱਸੀ ਰੁਪਏ ਕਿਲੋ ਹੈ, ਸੇਬ ਸੌ ਹੈ।
ਜੀ ਜੀ
ਕੀ ਤੇ ਆਪਣੇ ਖਜੂਰਾਂ ਦਾ ਅਲੱਗ-ਅਲੱਗ ਰੇਟ ਹੈ, ਹਰ ਤਰ੍ਹਾਂ ਦੀ ਖਜੂਰ ਹੈ।
ਜੀ ਬਾਈ ਜੀ।
ਠੀਕ ਹੈ, ਕੀਵੀ ਸੌ ਰੁਪਏ ਹੈ ਤੇ ਡਰੈਗਨ ਹੈ ਸੱਤਰ ਤੋਂ ਅੱਸੀ।
ਸ਼ੁਕਰੀਆ ਬਾਈ ਜੀ। ਸੋ ਬਾਈ ਜੀ ਦੀ ਦੁਕਾਨ ਤੇ ਪਹੁੰਚੇ ਆ। ਇਹ ਬਾਈ ਜੀ ਦੀ ਦੁਕਾਨ ਆ ਤੇ ਫਰੂਟ ਲੱਗੇ ਹੋਏ ਨੇ, ਅਲੱਗ-ਅਲੱਗ ਭਾਅ ਅਸੀਂ ਅਲੱਗ-ਅਲੱਗ ਫਰੂਟ ਦੇ ਜਾਣੇ। ਸੋ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ ਸੁਰਿੰਦਰ ਢਿਲਵਾਂ ਚੈਨਲ ਤੋਂ। ਸੋ ਅੱਗੇ ਵਧਾਂਗੇ, ਸੋ ਅਖੀਰ ਤੱਕ ਜਾਵਾਂਗੇ। ਕੀ ਹਾਲ ਆ ਬਾਈ ਜੀ?
ਵਧੀਆ ਜੀ, ਵਧੀਆ ਵਧੀਆ ਜੀ।
ਹੋਰ ਠੀਕ ਹੋ ਜੀ? ਕੀ ਭਾਅ ਜੀ ਸਬਜ਼ੀ ਦਾ?
ਸਬਜ਼ੀ ਪਿਆਜ਼ ਚੱਲ ਰਹਾ ਪੱਚੀ ਰੁਪਇਆ ਕਿਲੋ।
ਪੱਚੀ ਰੁਪਏ ਕਿਲੋ।
ਹਾਂਜੀ।
ਠੀਕ ਹੈ ਜੀ, ਸ਼ੁਕਰੀਆ ਬਾਈ ਜੀ। ਅਦਰਕ ਦਾ ਕੀ ਭਾਅ ਜੀ?
ਅਦਰਕ ਅੱਸੀ ਰੁਪਏ।
ਓਕੇ ਜੀ, ਸ਼ੁਕਰੀਆ ਜੀ। ਸੋ ਅੱਗੇ ਵਧਾਂਗੇ। ਕੀ ਹਾਲ ਆ? ਇਸ ਬਾਈ ਨੂੰ ਤੁਸੀਂ ਜਾਣਦੇ ਹੋਵੋਗੇ, ਰੋਜ਼ਾਨਾ ਹੀ ਆਉਂਦਾ ਇਹ ਢਿਲਵਾਂ ਕਲਾਂ। ਬਾਈ ਕੀ ਹਾਲ ਆ? ਤੇ ਸੁਰਿੰਦਰ ਢਿਲਵਾਂ ਚੈਨਲ ਤੇ ਤੁਸੀਂ ਲਗਾਤਾਰ ਲਾਈਵ ਤਸਵੀਰਾਂ ਦੇਖ ਰਹੇ ਹੋ ਤੇ ਬਾਈ ਕੋਲ ਪਹੁੰਚੇ ਆ। ਇੱਕ ਵਾਰ ਬਾਈ ਤੋਂ ਜਾਣਾਂਗੇ, ਬਾਈ ਦੀ ਦੁਕਾਨ ਆ ਤੇ ਢਿਲਵਾਂ ਕਲਾਂ ਤੁਸੀਂ ਰੋਜ਼ਾਨਾ ਹੀ ਇਹਨੂੰ ਦੇਖਦੇ ਹੋ। ਬਾਈ ਜੀ ਕੀ ਨਾਮ ਆ?
महाविष्णु।
ਮਹਾਵੀਰ ਸਿੰਘ ਜੀ। ਕੀ ਕੀ ਫਰੂਟ ਆਪਣੇ ਕੋਲ?
अपने थोड़े नारियल पानी है, अमरूद है, सेब है, अनार है, केला है।
ਠੀਕ ਹੈ ਬਾਈ, ਭਾਅ ਦੱਸ ਦਿਓ ਇੱਕ ਵਾਰ।
बात जायज दसेंगे तो ये पंजाह रुपये किलो है जी, पचास।
ਜੀ
और देखो भाव पूछने को तो सत्तर है, साठ है, ये एक रेट साठ रुपये है।
ਜੀ ਬਾਈ ਜੀ
ठीक है जी। सेब का बढ़िया का रेट है नब्बे सौ, केला तो वही है चालीस और तीस।
ਜੀ, ਸ਼ੁਕਰੀਆ, ਮਿਲਦੇ ਹਾਂ ਢਿਲਵਾਂ।
ਸੋ ਲਗਾਤਾਰ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਬਣੇ ਰਹੋ ਇਸੇ ਤਰ੍ਹਾਂ ਸੁਰਿੰਦਰ ਢਿਲਵਾਂ ਚੈਨਲ ਦੇ ਨਾਲ ਜੁੜੇ ਰਹੋ। ਕੀ ਹਾਲ ਹੈ ਬਾਈ ਜੀ?
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ?
ਬਾਈ ਜੀ ਸਤਿ ਸ੍ਰੀ ਅਕਾਲ, ਠੀਕ ਹੈ ਵੀਰ ਜੀ।
ਅੱਛਾ ਬਾਈ ਜੀ, ਸ਼ੁਭ ਨਾਮ ਜੀ?
ਸ਼ੁਭ ਨਾਮ ਗੁਰਜੀਤ ਸਿੰਘ ਜੀ।
ਗੁਰਜੀਤ ਸਿੰਘ ਜੀ, ਸਬਜ਼ੀ ਦੇ ਭਾਅ ਦੱਸ ਦਿਓ, ਕੀ ਕੀ ਸਬਜ਼ੀ ਹੈ ਤੁਹਾਡੇ ਕੋਲ?
ਸਬਜ਼ੀ ਕੋਲ ਟੰਡੋ, ਸ਼ਕਰਕੰਦੀ, ਸ਼ਲਗਮ, ਭੜਥਾ ਪਿਆ ਜੀ।
ਹਾਂਜੀ ਜੀ, ਕੀ ਭਾਅ ਦੱਸ ਦਿਓ ਜੀ ਇਹਦੇ।
ਭਾਅ ਜਿਹੜੀ ਟੰਡੇ ਚੱਪਣ ਟੰਡੋ ਪੰਜਾਹ ਵਿਕੀ ਜਾਂਦੀ ਹੈ ਜੀ।
ਜੀ
ਜੇ ਉਦੋਂ ਥੋੜੀ ਬਰੀਕ ਸਾਈਜ਼ ਆ, ਉਹ ਸੱਠ ਸੱਤਰ ਵਿਕੀ ਜਾਂਦੀ ਹੈ।
ਜੀ
ਸ਼ਕਰਕੰਦੀ ਪੰਜਾਹ ਦਾ ਰੇਟ ਹੈ ਜੀ ਬਾਹਰ ਦਾ।
ਜੀ, ਓਕੇ ਜੀ
ਤੇ ਗੋਂਗਲੂ ਹੈਗਾ ਤੀਹ ਰੁਪਏ, ਦੋ ਕਿਲੋ ਪੰਜਾਹ ਪਾਈ ਜਾਂਦੇ ਜੀ।
ਜੀ, ਸ਼ੁਕਰੀਆ ਜੀ।
ਹੋਰ ਜੀ, ਹੋਰ ਜੀ, ਚਾਹ ਪਾਣੀ ਸੇਵਾ।
ਸੁਰਿ ਬਸ ਸ਼ੁਕਰੀਆ। ਸੁਰਿੰਦਰ ਢਿਲਵਾਂ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਦਿਓ ਜੇ, ਤੇ ਤੁਹਾਨੂੰ ਵੀ ਜੋ ਲਾਈਵ ਜੁੜੇ ਹੋਏ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਇਸ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਇਓ, ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਜੇ, ਤਾਂ ਕਿ ਹਰੇਕ ਆਉਣ ਵਾਲੀ ਵੀਡੀਓ ਰੋਜ਼ਾਨਾ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚੇ।
ਓਕੇ ਜੀ।
ਔਰ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ ਨਾ ਭੁੱਲਿਓ, ਕਮੈਂਟ ਆ ਜਿਹੜਾ ਉਹ ਜ਼ਰੂਰ ਕਰਕੇ ਜਾਇਓ ਜੇ। ਸੋ ਤੁਸੀਂ ਬਣੇ ਹੋ ਸੁਰਿੰਦਰ ਢਿਲਵਾਂ ਚੈਨਲ ਦੇ ਨਾਲ, ਲਾਈਵ ਤਸਵੀਰਾਂ ਲਗਾਤਾਰ ਤੁਸੀਂ ਦੇਖ ਰਹੇ ਹੋ। ਇਹ ਰੌਣਕਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ। ਵੈਸੇ ਭਾਅ ਆਪਾਂ ਪਹਿਲਾਂ ਹੀ ਜਾਣ ਲਿਆ, ਫਿਰ ਵੀ ਇੱਕ ਵਾਰ ਬਾਈਆਂ ਤੋਂ ਵੀਰਾਂ ਤੋਂ ਜਾਣਾਂਗੇ ਸਬਜ਼ੀ ਦੇ ਭਾਅ। ਕੀ ਹਾਲ ਆ ਬਾਈ ਜੀ?
ਵਧੀਆ ਬਈ।
ਹੋਰ ਠੀਕ ਹੋ?
ਹਾਂਜੀ।
ਸਬਜ਼ੀ ਦੇ ਭਾਅ ਦੱਸੋਗੇ?
ਇਹਨਾਂ ਨੂੰ
ਓਏ ਪੈਸੇ ਕਿੰਨਾ ਦੇਈਏ ਨਾ।
ਲਾਈਵ ਚੱਲ ਰਿਹਾ ਜੀ ਸੁਰਿੰਦਰ ਢਿਲਵਾਂ ਚੈਨਲ ਤੇ, YouTube ਚੈਨਲ ਤੇ।
time ਨਾ ਵੇਖ ਲਵੇ ਮੇਰੀ।
ਚਲੋ ਕੋਈ ਗੱਲ ਨਹੀਂ, ਅੱਗੇ ਚੱਲਦੇ ਆ।
ਉਹ ਰੇਟ ਦਾ ਬਾਈ ਨੂੰ ਪਤਾ।
ਅਰੇ ਬਲੌਗਰ ਭਾਈ।
ਟਾਈਮ ਨਾ ਵੇਖ ਲੈਣਾ ਮੇਰੀ।
ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ? ਵਧੀਆ ਬਾਈ, ਹੋਰ ਠੀਕ ਹੋ ਬਾਈ? ਵਧੀਆ ਬਾਈ ਜੀ, ਸ਼ੁਕਰੀਆ ਬਾਈ, ਮਿਹਰਬਾਨੀ। ਹਾਂਜੀ, ਚੈਨਲ ਸੁਰਿੰਦਰ ਢਿਲਵਾਂ ਬਾਈ। ਸੋ ਸੁਰਿੰਦਰ ਢਿਲਵਾਂ ਚੈਨਲ ਤੇ ਲਾਈਵ ਤਸਵੀਰਾਂ ਲਗਾਤਾਰ। ਇੱਧਰ ਬਾਈ ਆਂਡਿਆਂ ਵਾਲੇ ਬਾਈ ਆ, ਦੇਸੀ ਆਂਡੇ ਵੀ ਹੈਗੇ ਨੇ, ਮੰਡੀ ਦੇ ਵਿੱਚ ਲੱਗੀ ਹੋਈ ਆ ਦੁਕਾਨ ਬਾਈ ਦੀ। ਸੋ ਸੁਰਿੰਦਰ ਢਿਲਵਾਂ ਚੈਨਲ ਤੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ। ਬਾਈ ਜੀ ਤੋਂ ਜਾਣਾਂਗੇ ਆਂਡੇ ਦੇ ਭਾਅ ਕੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਕੀ ਜੀ ਆਪਣਾ?
ਵਧੀਆ ਬਾਈ ਜੀ। ਮਨਦੀਪ ਸਿੰਘ ਜੀ।
ਮਨਦੀਪ ਸਿੰਘ ਜੀ। ਕੀ ਭਾਅ ਜੀ ਆਂਡਿਆਂ ਦਾ ਭਾਅ ਜਾਣਨਾ?
ਆਪਣੀ ਤਿੰਨ ਸੌ ਟਰੇ ਹੈ ਜੀ, ਤਿੰਨ ਸੌ ਦੀ ਟਰੇ।
ਹਾਂਜੀ, ਤਿੰਨ ਸੌ ਦੀ ਟਰੇ।
ਹਾਂਜੀ,
ਠੀਕ ਹੈ ਜੀ, ਇੱਕ ਟਰੇ 'ਚ ਮੇਰੇ ਖਿਆਲ ਤੀਹ ਆਂਡੇ ਹੁੰਦੇ ਹਨਾ ਜੀ, ਦਸ ਰੁਪਏ ਆਂਡਾ।
ਤੀਹ ਅੰਡੇ, ਦਸ ਰੁਪਏ ਅੰਡਾ ਪੈ ਜਾਂਦਾ।
ਸ਼ੁਕਰੀਆ ਬਾਈ ਜੀ, ਧੰਨਵਾਦ। ਇੱਕ ਵਾਰੀ ਆਪਦਾ ਪਤਾ ਦੱਸ ਦਿਓ ਜੇ ਕਿਸੇ ਨੇ ਖਰੀਦਣੇ ਹੋਣ ਤਾਂ ਤੁਹਾਡੇ ਨਾਲ ਕੰਟੈਕਟ।
ਆਪਾਂ ਇਸ ਲੋਕੇਸ਼ਨ ਤੇ ਹੀ ਹੁੰਦੇ ਆ, ਕੋਟਕਪੂਰਾ ਮੰਡੀ।
ਇੱਥੇ ਹੁੰਦੇ ਰੋਜ਼ਾਨਾ ਸਵੇਰੇ। ਸੋ ਬਾਈ ਜੀ ਨੂੰ ਇੱਥੇ ਇਸ ਲੋਕੇਸ਼ਨ ਤੇ ਤੁਸੀਂ ਕੋਟਕਪੂਰਾ ਦੀ ਸਬਜ਼ੀ ਮੰਡੀ ਦੇ ਵਿੱਚ ਇੱਥੇ ਮਿਲ ਸਕਦੇ ਹੋ। ਧੰਨਵਾਦ ਬਾਈ ਜੀ। ਸਬਜ਼ੀ ਮੰਡੀ ਕੋਲ। ਸੋ ਅੱਗੇ ਚੱਲਦੇ ਹਾਂ ਸਬਜ਼ੀ ਮੰਡੀ ਦੇ ਵਿੱਚ ਇੱਥੇ ਕੱਪੜੇ ਦੀਆਂ ਦੁਕਾਨਾਂ ਵੀ ਤੁਸੀਂ ਦੇਖ ਸਕਦੇ ਹੋ। ਇਹ ਨਾ ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ ਸੁਰਿੰਦਰ ਢਿਲਵਾਂ ਚੈਨਲ ਤੇ ਤੁਸੀਂ ਲਾਈਵ ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਸੋ ਅਖੀਰ ਤੱਕ ਚੱਲਾਂਗੇ ਆਪਾਂ।
SURINDER DHILWAN channel ਤੇ ਲਾਈਵ ਤਸਵੀਰਾਂ ਤੁਸੀਂ ਲਗਾਤਾਰ ਦੇਖ ਰਹੇ ਹੋ, ਬਣੇ ਰਹੋ ਸੁਰਿੰਦਰ ਢਿੱਲਵਾਂ ਚੈਨਲ ਦੇ ਨਾਲ। ਤੇ ਬਾਈ ਢਿੱਲਵਾਂ ਕਲਾਂ ਤੋਂ ਹੀ ਆ, ਤੁਸੀਂ ਪਛਾਣ ਹੀ ਲਿਆ ਹੋਣਾ। ਸੋ ਅੱਗੇ ਵਧਾਂਗੇ, ਬਾਈ ਜੀ ਬਿਜੀ ਨੇ। ਅੱਗੇ ਜੂਸ ਦੀਆਂ ਰੇਹੜੀਆਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ। ਸਬਜ਼ੀ ਮੰਡੀ ਦੀਆਂ ਰੌਣਕਾਂ ਲਗਾਤਾਰ।
ਬਚਪਨ ਦੇ ਡੁੱਲਦੇ ਅੱਖਾਂ ਵਾਸਤੇ ਨੈਣ ਜੋਤੀ ਮਮੀਰੇ ਵਾਲਾ ਠੰਡਾ ਸੁਰਮਾ।
ਇਧਰਲੇ ਪਾਸੇ ਜੂਸ ਦੀਆਂ ਰੇਹੜੀਆਂ, ਵੀਹ ਰੁਪਏ ਗਲਾਸ, ਤੁਸੀਂ ਇੱਥੋਂ ਆ ਕੇ ਪੀ ਸਕਦੇ ਹੋ ਜੂਸ ਦੀਆਂ ਰੇਹੜੀਆਂ ਕੋਲ। ਸੋ ਹੁਣ ਇੱਥੋਂ ਆਪਾਂ ਵਾਪਸੀ ਆ ਜਿਹੜੀ ਉਹ ਕਰਾਂਗੇ। ਸੋ ਅੱਗੇ ਨੂੰ ਪਿੱਛੇ ਨੂੰ ਚੱਲਦੇ ਹਾਂ ਆਪਾਂ। ਸੋ ਵਾਪਸੀ ਤੇ ਸੋ ਤੁਸੀਂ ਜੁੜ ਚੁੱਕੇ ਹੋ ਸੁਰਿੰਦਰ ਢਿੱਲਵਾਂ ਚੈਨਲ ਤੇ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਤੁਸੀਂ ਲਾਈਵ ਤਸਵੀਰਾਂ ਜਿਹੜੀਆਂ ਉਹ ਲਗਾਤਾਰ। ਕੀ ਹਾਲ ਆ ਬਾਈ? ਇਹ ਹਰੇ ਗੰਢੇ ਦਾ ਕੀ ਭਾਅ ਯਾਰ?
ਇਹ ਪੰਜਾਹ ਰੁਪਏ ਕਿਲੋ ਆਪਣੇ।
ਪੰਜਾਹ ਰੁਪਏ ਕਿਲੋ।
ਹਾਂ, ਅੱਧਾ ਕਿਲੋ ਤੀਹ ਦੇ, ਕਿਲੋ ਪੰਜਾਹ ਦੇ।
ਠੀਕ ਆ ਬਾਈ, ਹੋਰ ਸ਼ੁਕਰੀਆ।
ਵਧੀਆ ਠੀਕ ਆ, ਓਕੇ।
ਸੋ ਇਧਰਲੇ ਪਾਸੇ ਚਾਹ ਦੀ ਦੁਕਾਨ ਹੈ ਜਿਹੜੀ ਉਹ ਲੱਗੀ ਹੋਈ ਆ, ਤੁਸੀਂ ਇੱਥੋਂ ਆ ਕੇ ਚਾਹ ਜਿਹੜੀ ਉਹ ਪੀ ਸਕਦੇ ਹੋ। ਕੋਟਕਪੂਰਾ ਦੀ ਸਬਜ਼ੀ ਮੰਡੀ ਦੀਆਂ ਰੌਣਕਾਂ ਲਗਾਤਾਰ ਤੁਸੀਂ ਢਿੱਲ ਸੁਰਿੰਦਰ ਢਿੱਲਵਾਂ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਅਸੀਂ ਵਾਪਸੀ ਤੇ ਆ। ਜ਼ਰੂਰ ਜੀ ਜ਼ਰੂਰ, ਤੁਹਾਡੀ ਖੁਆਇਸ਼ ਹੈ ਜਿਹੜੀ ਉਹ ਤੁਹਾਡੀ ਫਰਮਾਇਸ਼ ਹੈ ਜ਼ਰੂਰ ਪੂਰੀ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸ਼ੁਭ ਨਾਮ ਦੱਸ ਦਿਓ ਜੀ ਆਪਣਾ।
ਸਿਕੰਦਰ ਸਿੰਘ।
ਸਿਕੰਦਰ ਸਿੰਘ। ਆਪਣੀ ਆ ਇਹ ਦੁਕਾਨ ਜੀ?
ਹਾਂਜੀ।
ਸਬਜ਼ੀ ਕੀ ਕੀ ਆਪਣੇ ਕੋਲ?
ਸਾਰਾ ਕੁਛ ਹੀ ਹੈ।
ਸਾਰਾ ਕੁਛ ਇੱਕ ਵਾਰੀ ਬੋਲ ਕੇ ਦੱਸ ਦਿਓ।
ਆਲੂ ਆ ਜੀ, ਗੋਭੀ ਆ, ਗਾਜਰਾਂ, ਮਟਰ ਆ, ਪਾਲਕਾਂ, ਮੇਥੇ ਆ, ਮਿਰਚਾਂ, ਮੂਲੀਆਂ, ਅਦਰਕ ਆ, ਟਮਾਟਰ ਆ।
ਠੀਕ ਹੈ ਜੀ। ਕਿਹੜੇ ਕਿਹੜੇ ਪਿੰਡਾਂ 'ਚ ਜਾਂਦੇ ਹੋ ਤੁਸੀਂ?
ਇਹ ਅਸੀਂ ਮੱਲ ਕੇ ਜਾਂਦੇ ਆ ਜੀ।
ਮੱਲ ਕੇ ਜਾਂਦੇ ਹੋ?
ਹਾਂਜੀ।
ਸੋ ਆਸ ਕਰਦੇ ਹਾਂ, ਉਮੀਦ ਕਰਦੇ ਹਾਂ ਤੇ ਪ੍ਰਾਰਥਨਾ ਕਰਦੇ ਹਾਂ ਕਿ ਤੁਹਾਡੀ ਸਬਜ਼ੀ ਵਧੀਆ ਵਿਕੇ ਤੇ ਤੁਹਾਡੀ ਜਿਹੜੀ ਮਜ਼ਦੂਰੀ ਆ ਤੁਹਾਨੂੰ ਮਿਹਨਤ ਨਾਲ ਵਧੀਆ ਢੰਗ ਨਾਲ ਮਿਲੇ।
ਹਾਂਜੀ ਹਾਂਜੀ।
ਸ਼ੁਕਰੀਆ ਜੀ, ਮਿਹਰਬਾਨੀ।
ਬਹੁਤ ਧੰਨਵਾਦ।
ਸੋ ਵਾਪਸੀ ਤੇ ਅਸੀਂ ਜਾ ਰਹੇ ਹਾਂ। ਇਧਰਲੇ ਪਾਸੇ ਕੰਬਲ ਵੀ ਲੱਗੇ ਹੋਏ ਨੇ। ਜਾਂਦੇ ਵਕਤ ਸਾਨੂੰ ਸਾਡੀ ਨਿਗਾਹ ਨਹੀਂ ਪਈ, ਅਸੀਂ ਜਲਦੀ ਚ ਸੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਸੁਰਿੰਦਰ ਢਿੱਲਵਾਂ ਚੈਨਲ ਜੀ।
ਹੋਰ ਜੀ ਸਾਹਿਬ ਜੀ?
ਵਧੀਆ ਜੀ, ਵਧੀਆ ਸਰ।
ਬਹੁਤ ਅੱਛੇ।
ਕੀ ਕੀ ਆ ਜੀ ਆਪਣੇ ਕੋਲ ਇੱਕ ਵਾਰ ਦਾ?
ਆਪਣੇ ਕੋਲ ਕੰਬਲ ਹੈ ਜੀ, ਡਬਲ ਬੈੱਡ ਦੀਆਂ ਚਾਦਰਾਂ ਹੈ।
ਹਾਂਜੀ।
ਆਪਣੇ ਕੋਲ ਰਬੜ ਬੈਂਡ ਹੈ ਬੱਚਿਆਂ ਦੇ।
ਜੀ ਜੀ।
ਹੋਰ ਜੀ।
ਸੋ ਇਹ ਤੁਸੀਂ ਦੇਖ ਸਕਦੇ ਹੋ ਮੰਡੀ ਦੇ ਵਿੱਚ ਇਹ ਸਮਾਨ ਆ, ਕੰਬਲ ਆ, ਰਬੜ ਬੈਂਡ ਵਗੈਰਾ ਸਾਰਾ ਕੁਛ ਹੈ ਜਿਹੜਾ ਉਹ ਤੁਸੀਂ ਇੱਥੋਂ ਖਰੀਦ ਸਕਦੇ ਹੋ। SURINDER DHILWAN channel ਤੇ ਲਗਾਤਾਰ ਤੁਸੀਂ ਬਣੇ ਹੋਏ ਹੋ। ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਤੁਸੀਂ ਦੇਖ ਰਹੇ ਹੋ, ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ। ਸੋ ਅੱਗੇ ਚੱਲਦੇ ਹਾਂ ਜੀ, ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਤੁਸੀਂ ਲਾਈਵ ਤਸਵੀਰਾਂ ਲਗਾਤਾਰ ਦੇਖ ਰਹੇ ਹੋ। ਤੁਸੀਂ ਜੁੜ ਚੁੱਕੇ ਹੋ SURINDER DHILWAN channel ਦੇ ਨਾਲ। ਸੁਰਿੰਦਰ ਢਿੱਲਵਾਂ ਤੋਂ ਚੈਨਲ ਤੋਂ ਤੁਸੀਂ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਦੇਖ ਰਹੇ ਹੋ। ਅਲੱਗ-ਅਲੱਗ ਸਬਜ਼ੀਆਂ ਦੇ ਭਾਅ ਤੁਸੀਂ ਇਸ ਚੈਨਲ ਤੋਂ ਜਾਣੇ ਔਰ ਅਲੱਗ-ਅਲੱਗ ਫਰੂਟ ਦੇ ਭਾਅ ਵੀ ਤੁਸੀਂ ਇਸ ਚੈਨਲ ਦੇ ਜ਼ਰੀਏ ਜਾਣਿਆ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ। ਔਰ ਹਰ ਰੋਜ਼ ਹੀ ਇਸੇ ਤਰ੍ਹਾਂ ਅਸੀਂ ਇਸੇ ਟਾਈਮ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਲਾਈਵ ਕਰਿਆ ਕਰਾਂਗੇ। ਲਾਈਵ ਤਸਵੀਰਾਂ ਤੁਸੀਂ ਦੇਖਿਆ ਕਰੋਗੇ। ਲਾਈਵ ਟੈਲੀਕਾਸਟ ਦੇ ਜ਼ਰੀਏ ਤੁਸੀਂ ਸਬਜ਼ੀ ਦੇ ਭਾਅ ਜਿਹੜੇ ਉਹ ਤੁਸੀਂ ਇਸੇ ਤਰੀਕੇ ਨਾਲ ਜਾਣਿਆ ਕਰੋਗੇ। ਸੋ SURINDER DHILWAN channel ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ,
ਮੇਥੀ, ਧਨੀਆ, ਦੇਸੀ ਸਾਗ।
ਨਾਲ ਹੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰਨਾ ਜਿਹੜਾ ਉਹ ਨਾ ਭੁੱਲਿਓ ਜੇ। ਵੀਡੀਓ ਨੂੰ ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਆ ਜਿਹੜੇ ਉਹ ਦੱਬ ਕੇ ਕਰਦੇ ਜਾਇਓ ਜੇ, ਔਰ ਨਾਲ ਦੀ ਨਾਲ ਕਮੈਂਟ ਆ ਜਿਹੜਾ ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਕੇ ਜਾਇਓ ਜੇ। ਸੋ ਇਸੇ ਤਰੀਕੇ ਨਾਲ ਹਰ ਰੋਜ਼ SURINDER DHILWAN channel ਤੇ ਤੁਸੀਂ ਲਾਈਵ ਤਸਵੀਰਾਂ, ਮੰਡੀ ਦੇ ਭਾਅ ਦੀਆਂ ਲਾਈਵ ਤਸਵੀਰਾਂ ਹਰ ਰੋਜ਼ ਤੁਹਾਨੂੰ ਇਸੇ ਢੰਗ ਨਾਲ ਦੇਖਣ ਦੇ ਲਈ ਮਿਲਿਆ ਕਰਨਗੀਆਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੇ। ਰੋਜ਼ਾਨਾ ਮੰਡੀ ਦੇ ਭਾਅ ਜਾਣਨ ਦੇ ਲਈ, ਕੋਟਕਪੂਰੇ ਦੀ ਸਵੇਰੇ ਸਵੇਰੇ ਮੰਡੀ ਦੀਆਂ ਰੌਣਕਾਂ ਇਸੇ ਤਰੀਕੇ ਨਾਲ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੇ।
ਉਹ ਡੈਡੀ ਆ ਗਿਆ।
ਬੜਾ ਪਤਾ ਲੈ ਜਾਂਦਾ ਹੋਵੇ ਉਹਦਾ ਮੁੰਡੇ ਨੂੰ
ਤੁਸੀਂ ਆ ਜਾਓ, ਤੁਸੀਂ ਆ ਜਾਓ ਮਾੜਾ ਜਿਹਾ।
ਮੁੰਡੇ ਨੂੰ ਕਲਾ, ਮੁੰਡੇ ਨੂੰ ਕਹ ਫੜਵਾਓ ਮਾੜਾ ਮੋਟਾ।
ਤੁਸੀਂ ਤੁਸੀਂ ਪੁੱਛੋ ਉਹ ਕੀ ਕਹਿ ਰਹੇ ਆ ਜੀ, ਇਹਨਾਂ ਦਾ ਮਾੜਾ ਜਵਾਬ ਦੇ ਦਿਓ।
ਇਹ ਜੀ ਇਹ ਮੁੰਡਾ ਹੈ, ਇਹ ਨਹੀਂ ਇਹ ਡੈਡੀ ਜਾਂਦਾ, ਇਹਨੇ ਦੋ ਤਿੰਨ ਵਾਰੀ ਤਿਆਰ ਕਰਕੇ ਘੱਲਿਆ ਜੀ, ਉਹ ਬਸਤਾ ਛੱਡ ਕੇ ਫੇਰ ਇੱਥੇ ਆ ਜਾਂਦਾ ਜੀ।
ਹਾਂਜੀ, ਹਾਂ ਸਹੀ ਕਹਿ ਰਹੇ ਆ ਜੀ।
ਇਹ ਕੰਮ ਸਾਰੀ ਉਮਰ ਹੋਣਾ ਜੀ, ਪੜ੍ਹਨਾ ਜ਼ਰੂਰੀ ਹੈ। ਹੱਸਣਾ ਉਧਰ ਜਵਾਬ ਦੇ।
नहीं, पढ़ता है,
ਪੜ੍ਹਦਾ ਹੈਗਾ? ਕਿਹੜੀ ਕਲਾਸ 'ਚ ਪੜ੍ਹਦਾ ਬਾਈ?
ਹਾਂ
आठवीं क्लास में।
ਠੀਕ
ਸਹੀ ਹੈ ਨਾ? ਇਹ ਬਹੁਤ ਦੂਰ ਤੱਕ ਜਾਣੀ ਤੇਰੀ ਵੀਡੀਓ ਹੁਣ।
ਠੀਕ
ਹੱਸ ਕੇ ਜਵਾਬ ਦਿਆਂਗਾ, ਡਰਿਆ ਨਾ ਕਰ।
ਠੀਕ ਹੈ ਯਾਰ।
ਦੁਨੀਆ ਵੇਖਦੀ ਆ ਯਾਰ।
ਹਾਂਜੀ, ਸ਼ੁਕਰੀਆ ਜੀ, ਸ਼ੁਕਰੀਆ। ਸੋ SURINDER DHILWAN ਚੈਨਲ ਤੇ ਲਾਈਵ ਤਸਵੀਰਾਂ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ, ਸਬਜ਼ੀ ਦੇ ਭਾਅ ਤੁਸੀਂ ਜਾਣੇ। ਸੋ ਇਸੇ ਤਰੀਕੇ ਨਾਲ ਹਰ ਰੋਜ਼ ਇਸੇ ਤਰੀਕੇ ਨਾਲ ਕੋਟਕਪੂਰਾ ਦੀ ਸਬਜ਼ੀ ਮੰਡੀ ਤੋਂ ਤੁਸੀਂ ਹਰ ਰੋਜ਼ ਸਬਜ਼ੀ ਦੇ ਭਾਅ ਜਿਹੜੇ ਉਹ ਜਾਣ ਸਕਦੇ ਹੋ। SURINDER DHILWAN ਚੈਨਲ ਤੇ ਲਾਈਵ ਤਸਵੀਰਾਂ ਤੁਸੀਂ ਰੋਜ਼ਾਨਾ ਹੀ ਇਸੇ ਤਰੀਕੇ ਨਾਲ ਸਵੇਰੇ ਸਵੇਰੇ ਜਾਣਿਆ ਕਰੋਗੇ। ਹੋਰ ਜੀ? ਵਧੀਆ ਜੀ ਵਧੀਆ, ਤੁਸੀਂ ਦੱਸੋ ਠੀਕ ਹੋ? ਆਇਆ ਮੈਂ ਤੁਹਾਡੇ ਕੋਲ। ਸੋ SURINDER DHILWAN ਚੈਨਲ ਦੇ ਨਾਲ ਜੁੜਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸੇ ਤਰੀਕੇ ਨਾਲ ਹਰ ਰੋਜ਼ ਅਸੀਂ ਲਾਈਵ ਟੈਲੀਕਾਸਟ ਕਰਦੇ ਰਹਾਂਗੇ। ਸੋ SURINDER DHILWAN ਚੈਨਲ ਦੇ ਨਾਲ ਜੁੜਨ ਦੇ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਹਰ ਰੋਜ਼ ਸਵੇਰੇ ਸਬਜ਼ੀ ਦੇ ਸਬਜ਼ੀਆਂ ਦੇ ਭਾਅ ਜਾਣਨ ਲਈ SURINDER DHILWAN ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨਾਲ ਦੀ ਨਾਲ ਘੰਟੀ ਦੇ ਨਿਸ਼ਾਨ ਨੂੰ ਆਲ ਤੇ ਕਲਿੱਕ ਕਰ ਦਿਓ ਜੇ, ਤਾਂ ਕਿ ਸਾਡੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਆ ਜਿਹੜਾ ਉਹ ਤੁਹਾਡੇ ਤੱਕ ਸਭ ਤੋਂ ਪਹਿਲਾਂ ਜਿਹੜਾ ਉਹ ਪਹੁੰਚੇ। ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦਿਓ ਜੇ, ਵੀਡੀਓ ਨੂੰ ਅੱਗੇ ਦੀ ਅੱਗੇ ਸ਼ੇਅਰ ਕਰਨਾ ਨਾ ਭੁੱਲਿਓ ਔਰ ਕਮੈਂਟ ਬਾਕਸ ਦੇ ਵਿੱਚ ਕਮੈਂਟ ਆ ਜਿਹੜਾ ਉਹ ਜ਼ਰੂਰ ਕਰਕੇ ਜਾਇਓ ਜੇ ਕਿ ਅੱਜ ਦੀ ਤੁਹਾਨੂੰ ਲਾਈਵ ਆ ਜਿਹੜਾ ਉਹ ਕਿੱਦਾਂ ਦਾ ਲੱਗਿਆ। ਸੋ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਕੱਲ੍ਹ ਨੂੰ ਸਵੇਰ ਦੇ ਲੈ
ਫਿਰ ਨੈਟ ਤੇ ਚੱਕੂ ਇੱਧਰ ਫੋਟੋ ਕਰ।
ਜੀ ਜੀ ਜੀ। ਸੋ ਬਾਪੂ ਜੀ ਖੜੇ ਨੇ, ਬਾਪੂ ਜੀ ਦੀ ਖੁਆਇਸ਼ ਹੈ ਕਿ ਉਹ ਕਹਿੰਦੇ ਅਸੀਂ ਤੁਹਾਡੀ ਜਿਹੜੀ ਇਹ ਵੀਡੀਓ ਆ ਜਿਹੜੀ ਜ਼ਰੂਰ ਦੇਖਾਂਗੇ, ਇੱਕ ਵਾਰੀ ਉਹਨਾਂ ਨਾਲ ਗੱਲਬਾਤ ਕਰ ਲਈਏ। ਸਤਿ ਸ਼੍ਰੀ ਅਕਾਲ ਬਾਪੂ ਜੀ, ਹੋਰ ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬੇਟਾ।
ਕੀ ਨਾਮ ਆ ਜੀ ਤੁਹਾਡਾ?
ਹਾਂ, ਰੂਪ ਸਿੰਘ ਹੈ ਬੇਟਾ।
ਰੂਪ ਸਿੰਘ ਜੀ। ਕਿਹੜਾ ਪਿੰਡ ਹੈ ਜੀ?
ਸਿਵੀਆਂ।
ਸਿਵੀਆਂ। ਸੋ ਰੋਜ਼ਾਨਾ ਹੀ ਆਉਂਦੇ ਹੋ ਇੱਥੇ?
ਹਾਂ, ਰੋਜ਼ਾਨਾ ਹੀ ਆਉਣੇ। ਹਾਂ,
ਸੋ ਬਾਪੂ ਇਹ ਇੱਥੇ ਦੁਕਾਨ ਲੱਗਦੀ ਆਪਣੀ,
ਨਹੀਂ ਦੁਕਾਨ ਨਹੀਂ ਲੱਗਦੀ, ਉਹ ਲੈਣ ਆਏ ਸੀ ਸਬਜ਼ੀ, ਸਬਜ਼ੀ ਲੈਣ ਆਏ।
ਸਬਜ਼ੀ ਲੈਣ ਆਉਂਦੇ ਹੋ? ਸ਼ੁਕਰੀਆ ਜੀ। ਠੀਕ ਆ ਬਾਪੂ ਜੀ, ਧੰਨਵਾਦ।
ਠੀਕ ਆ, ਵਿਖਾਈ ਦਿਖਾਈ।
ਇਹ ਲਾਈਵ ਚੱਲੀ ਜਾਂਦਾ ਜੀ, ਲਾਈਵ ਚੱਲੀ ਜਾਂਦਾ।
ਅੱਛਾ, ਉਧਰ ਨੈਟ ਤੋਂ ਚੱਕ ਲਾਂਗੇ।
ਹਾਂਜੀ, ਚੱਕੀ ਜਾਊਗੀ YouTube ਤੇ ਆ ਜੀ, SURINDER DHILWAN ਚੈਨਲ ਤੇ।
ਸੁਰਿੰਦਰ ਢਿੱਲਵਾਂ, ਢਿੱਲਵਾਂ, ਢਿੱਲਵਾਂ ਪਿੰਡ ਆਪਣਾ।
ਹਾਂਜੀ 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 ਹਾਂਜੀ
ਤੇ ਮੇਰੇ ਕੋਲ ਕਿਤੇ ਬਾਈਪਾਸ ਤੇ ਆ ਜਾ ਕਰ, ਪਰਲੇ ਪਾਸੇ ਗੰਨੇ ਵਾਲੀ ਘਰਾਲੀ ਲੱਗਦੀ।
ਹਾਂਜੀ ਮਿਲਿਆ ਜੀ ਮੈਂ ਤੁਹਾਨੂੰ, ਬਾਕੀ ਕਰਦਾ ਮੈਂ ਗੱਲ ਤੁਹਾਡੇ ਨਾਲ।
ਹੋਰ ਵਾਹ।
ਠੀਕ ਹੈ।